ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਅੱਜ ਦੇ ਬਲੌਗ ਵਿੱਚ। ਤੇ ਅੱਜ ਰਵਿੰਦਰਜੀਤ ਕਹਿੰਦਾ ਵੀ ਪ੍ਰਸ਼ਾਦੇ ਸਬਜ਼ੀ ਨਾਲ ਨਹੀਂ ਛਕਣੇ ਹੈਗੇ, ਵੀ ਚੂਰੀ ਕੁੱਟਣੀ ਆ ਸ਼ੱਕਰ ਵਾਲੀ ਦੇਸੀ ਘਿਓ 'ਚ। ਤੇ ਹੁਣ ਰਵਿੰਦਰਜੀਤ ਚੂਰੀ ਕੁੱਟੂਗਾ, ਇਹਦੀ ਡਿਊਟੀ ਲਾਈ ਆ ਮੈਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਿਰ ਬਿਨਾਂ ਢੱਕੇ। ਪਹਿਲਾਂ ਤਾਂ ਆਇਓ ਕਰ ਦਿੰਦੇ ਹੁੰਦੇ ਨਾ ਆਇਓ।
ਹਾਂਜੀ ਹਾਂਜੀ, ਤੋੜ ਕੇ ਹੀ, ਤੋੜ ਕੇ ਹੀ। ਗਰਮ ਰੋਟੀ ਆ, ਗਰਮ ਪ੍ਰਸ਼ਾਦਾ।
ਕਿੰਨੇ ਟਾਈਮ ਬਾਅਦ ਖਾਣ ਲੱਗਿਆ ਮੈਂ ਚੂਰੀ, ਮੈਨੂੰ ਤਾਂ ਬਹੁਤ ਟਾਈਮ ਹੋ ਗਿਆ।
ਹਾਂ, ਚੂਰੀ ਹੁਣ ਕੁੱਟੀਓ ਨਹੀਂ ਕਦੇ। ਫਿਰ ਐਨ ਚੰਗੀ ਤਰ੍ਹਾਂ ਇਹਨੂੰ ਉਹ ਕਰ ਲਈ, ਕ੍ਰਸ਼ ਜਿਵੇਂ ਕਹਿੰਦੇ ਹੁੰਦੇ ਆ, ਸ਼ੱਕਰ 'ਚ ਮਿਲਾ ਲਈ ਘਿਓ ਪਾ ਕੇ, ਘਿਓ।
ਹੂੰ ਹੂੰ ਜਿਵੇਂ ਆਟਾ ਗੁੰਨਦੇ ਹੁੰਦੇ ਆ, ਬਸ ਆਏਂ ਨਹੀਂ ਕਰਨਾ ਹੈਗਾ, ਆਏਂ ਆਏਂ ਕਰਨਾ।
ਹਾਂਜੀ ਹਾਂਜੀ, ਹਾਂ, ਦੋਹਾਂ ਹੱਥਾਂ ਨਾਲ।
ਆ ਵੀ ਪਾ ਲਵਾਂ ਵਿੱਚ?
ਹਾਂਜੀ ਪੁੱਤ, ਪਾ ਲਓ। ਪਹਿਲਾਂ ਇੰਨਿਆਂ ਕੁ ਦੀ ਦੇਖ ਲਓ, ਨਹੀਂ ਕੁੱਟ ਕੇ। ਕਿੰਨੇ, ਚਾਰ ਪ੍ਰਸ਼ਾਦੇ ਹੋ ਗਏ?
ਹੂੰ, ਚਾਰ ਹੋ ਗਏ।
ਚਾਰ, ਕੋਈ ਨਹੀਂ, ਚਾਰ ਦੀ ਕੁੱਟ ਲਓ, ਬਾਕੀ ਸਬਜ਼ੀ ਨਾਲ ਖਾ ਲਿਓ ਜੇ ਖਾਣੇ ਆ। ਹੱਥਾਂ ਨਾਲ ਹੀ ਰਲਾਓ ਪੁੱਤ, ਚਮਚਿਆਂ ਨਾਲ ਨਹੀਂ ਗੱਲ ਬਣਨੀ।
ਨਹੀਂ, ਮੈਂ ਉਹ ਕਰਨ ਲੱਗਾ ਸੀ ਬਸ। ਹੁਣ ਕਿਉਂ ਪਾ ਲਵਾਂ?
ਹਾਂਜੀ ਹਾਂਜੀ, ਘਿਓ ਸਾਰੇ ਤੇ ਐਨ ਪਾ ਦਿਓ ਚੰਗੀ ਤਰ੍ਹਾਂ। ਬੱਚਾ ਜਿਹੜਾ ਕੰਮ ਖੁਸ਼ੀ ਖੁਸ਼ੀ ਕੋਈ ਕਿਚਨ ਦਾ ਕਰਨਾ ਚਾਹੁੰਦਾ, ਉਹਨੂੰ ਬੀਬੀਆਂ ਭੈਣਾਂ ਕਰਨ ਦਿਆ ਕਰੋ। ਕਈ ਵਾਰ ਇਹਨੂੰ ਹੋ ਜਾਂਦਾ, ਮੰਮਾ ਅੱਜ ਸਬਜ਼ੀ ਨੂੰ ਤੜਕਾ ਮੈਂ ਲਾਊਂਗਾ। ਮੈਂ ਕਹਿੰਦਾ ਨਹੀਂ, ਕੋਈ ਨਹੀਂ ਪੁੱਤ। ਆਏਂ ਆ, ਪਤਾ ਕੀ ਹੈ ਨਾ, ਜਿੱਥੇ ਆਪਾਂ ਘਰ 'ਚ ਇਕੱਲੇ ਦੇ ਇਕੱਲੇ ਆ, ਕਈ ਵਾਰ ਆਪਾਂ ਨੂੰ ਸੌ ਡਿੱਗਣ ਪੈਣ ਹੋ ਜਾਂਦੀ ਹੈ। ਮੈਂ ਕਈ ਵਾਰ ਬਿਮਾਰ ਹੋ ਜਾਂਦੀ ਹਾਂ, ਕੋਈ ਬੁਖਾਰ ਵਗੈਰਾ ਹੋ ਜਾਂਦਾ। ਇਹ ਕਹਿ ਦਿੰਦਾ, ਮੰਮਾ ਕੋਈ ਨਹੀਂ, ਤੁਸੀਂ ਪਏ ਰਹੋ, ਮੈਂ ਲਾ ਲੈਂਦਾ ਚਾਰ ਫੁਲਕੇ, ਮੈਂ ਲਾ ਲੈਂਦਾ ਸਬਜ਼ੀ ਨੂੰ ਤੜਕਾ। 3 ਕੁ ਸਾਲ ਪਹਿਲਾਂ ਮੈਂ ਕਾਫੀ ਬਿਮਾਰ ਹੋ ਗਈ ਸੀਗੀ। ਪਹਿਲਾਂ ਦੀਪੀ ਲਾ ਗਈ ਕਈ ਦਿਨ, ਚਲੋ ਧੀਆਂ ਭੈਣਾਂ ਦਾ ਇੰਨਾ ਰਹਿ ਕੇ ਨਹੀਂ ਸਰਦਾ। ਫਿਰ ਇਹਨੇ ਵਿਚਾਰੇ ਨੇ 3-4 ਦਿਨ, ਮੈਂ ਮਾੜਾ ਮੋਟਾ ਕਰ ਲੈਂਦੀ ਤੀ ਜਿੰਨਾ ਕੁ ਮੇਰੇ 'ਤੇ ਕੰਮ ਹੁੰਦਾ ਸੀਗਾ, ਕਮਜ਼ੋਰੀ ਬਹੁਤ ਪੈ ਗਈ ਸੀਗੀ। ਅਤੇ ਫਿਰ ਬਾਕੀ ਇਹ ਕਹਿ ਦਿੰਦਾ, ਮੰਮਾ ਕੋਈ ਨਹੀਂ, ਮੈਂ ਤੜਕਾ ਲਾ ਲੈਂਦਾ। ਫਾਇਦਾ ਹੀ ਹੈ ਜੀ, ਘਰ ਦੇ ਕੰਮ ਦਾ ਕੋਈ ਮਿਹਣਾ ਨਹੀਂ ਹੈਗਾ, ਕੋਈ ਵੀ ਕਰ ਸਕਦਾ।
ਕੋਲ ਆ ਕੇ ਦਿਖਾਓ।
ਹਾਂ,
ਆਹ ਵਾਲੀ ਵੀ ਪਾ ਹੀ ਲਵਾਂ।
ਹਲੋ।
ਸ਼ੱਕਰ ਥੋੜੀ ਤਾਂ ਨਹੀਂ ਰਹਿ ਜੂ?
ਨਾ ਨਾ, ਸ਼ੱਕਰ ਨਹੀਂ ਥੋੜ੍ਹੀ ਹੈਗੀ, ਸ਼ੱਕਰ ਬਥੇਰੀ ਹੈ, ਮੈਂ ਪਹਿਲਾਂ ਹੀ ਜ਼ਿਆਦਾ ਛਾਣ ਲਈ ਤੀ। ਬੜੀਆਂ ਚੂਰੀਆਂ ਰਵਿੰਦਰ ਅਸੀਂ ਬਚਪਨ 'ਚ ਖਾਧੀਆਂ, ਹੁਣ ਤਾਂ ਜੇ ਚੂਰੀਆਂ ਬੱਚੇ ਘੱਟ ਲਾਈਕ ਕਰਦੇ ਨੇ।
ਹਾਂ, ਹੁਣ ਚੂਰੀਆਂ ਪਤਾ ਕਿੱਥੇ ਦੀਆਂ ਰਹਿ ਗਈਆਂ? ਹੁਣ ਚੂਰੀਆਂ ਰਹਿ ਗਈਆਂ ਸ਼ੋਅ ਦੀਆਂ, ਜਿਵੇਂ ਆਹ ਚਾਹ ਚੂਰੀ ਵਾਲਿਆਂ ਦੇ ਜਗ੍ਹਾ ਜਗ੍ਹਾ ਖੁੱਲਣ ਲੱਗ ਗਏ ਲੋਕ, ਉੱਥੇ 50 50 60 60 ਰੁਪਏ ਦੇ ਕੇ ਮਤਲਬ ਚੂਰੀਆਂ ਖਾਣੀਆਂ ਪਸੰਦ ਕਰਦੇ ਨੇ ਹੁਣ।
ਹਾਂ, ਉਹੀ ਮੁੱਲ ਦੀਆਂ ਚੀਜ਼ਾਂ ਪੁੱਤ। ਜਿਹੜੀ ਆਹ ਚੂਰੀ ਹੈ, ਇਹਦੀ ਤਾਂ ਕੋਈ ਰੀਸ ਨਹੀਂ ਨਾ ਹੈਗੀ।
ਆਹ ਦੇਖ, ਹੋਣ ਲੱਗ ਗਈ।
ਘਿਓ ਨੈਚੁਰਲ, ਸ਼ੱਕਰ ਘਰ ਦੀ ਨੈਚੁਰਲ, ਮੱਕੀ ਦੀ ਰੋਟੀ ਨੈਚੁਰਲ। ਫਿਰ ਬਾਕੀ ਆਪਾਂ ਖੁਦ ਹੈ ਨਾ ਪ੍ਰਸ਼ਾਦਾ ਤਿਆਰ ਕਰਨਾ ਕਿਸੇ ਤਰ੍ਹਾਂ ਵੀ, ਹਾਂ, ਖਾਣ ਦਾ ਮਜ਼ਾ ਆਉਂਦਾ।
ਹੂੰ, ਖੁਦ ਮਿਹਨਤ ਕਰਦੇ ਹੋ, ਜ਼ਿਆਦਾ ਖਾਣ ਦਾ ਮਜ਼ਾ ਆਉਂਦਾ।
ਜਿਹੜੀ ਚੂਰੀ ਆ,
ਹਾਂਜੀ।
ਇਹ ਮਤਲਬ ਖਾਣੀ ਸੌਖੀ ਆ, ਖਪਾਉਣੀ ਬਹੁਤ ਔਖੀ ਆ।
ਹਾਂਜੀ। ਖਪਾਉਣੀ ਔਖੀ ਆ, ਹੈਵੀ ਹੋ ਜਾਂਦੀ ਹੈ ਨਾ ਜੀ।
ਹਾਂ, ਹੈਵੀ ਹੋ ਜਾਂਦੀ ਆ ਕਿਉਂਕਿ ਦੇਖੋ ਇਹਦੇ 'ਚ ਜਿਹੜਾ ਦੇਸੀ ਘਿਓ ਆ ਬਹੁਤ ਜ਼ਿਆਦਾ ਮਾਤਰਾ 'ਚ ਪੈਂਦਾ।
ਹਾਂਜੀ ਹਾਂਜੀ।
ਪਾਉਣੇ ਵਾਲਾ ਤਾਂ ਚੱਲ ਚਮਚਾ ਵੀ ਪਾ ਲੈਂਦੇ ਆ, ਹੁਣ ਘੱਟੋ ਘੱਟ ਵੀ ਇਹ 'ਚ
ਨਾ ਮੈਂ ਅੱਧੀ ਕੌਲੀ ਤੋਂ ਥੋੜਾ ਜਿਹਾ ਘੱਟ ਪਾਇਆ।
ਬਣ ਗਈ ਬਸ।
100, 125 ਹੋਰ ਕਰ ਪੁੱਤੇ ਨੂੰ।
ਹਾਂਜੀ। ਲੱਡੂ ਜੇ ਵੱਟ ਲੈਂਦੇ ਹੁੰਦੇ ਤੇ ਹੈ ਨਾ ਜੀ, ਜਦ ਰਵਿੰਦਰ ਛੋਟਾ ਜਿਹਾ ਹੁੰਦਾ ਤੇ
ਹਾਂ ਹਾਂ, ਕਈ ਵਾਰ ਤਾਂ ਮੈਂ ਸਕੂਲ ਨੂੰ ਵੀ ਲਿਆਂਦਾ ਰਿਹਾ।
ਪੇੜੇ ਜੇ ਵੱਟ ਕੇ ਸਕੂਲ ਨੂੰ ਵੀ ਲੈ ਜਾਂਦੇ ਤੇ
ਹਾਂ ਹਾਂ।
ਸਕੂਲ ਨੂੰ ਵੀ ਨਹੀਂ ਜਾਂਦਾ ਰਿਹਾ।
ਅਸੀਂ ਬਹੁਤ ਲਗਾਇਆ ਸਕੂਲ ਨੂੰ, ਬੰਨ ਬੰਨ ਕੇ ਲੈ ਜਾਣੇ ਜਲਦੀ ਕਰਨਾ।
ਬਸ ਜ਼ਿਆਦਾ ਹੋ ਜਾਣਾ।
ਇਹਦੇ 'ਚ ਇੱਕ ਗੱਲ ਆ,
ਹਾਂਜੀ।
ਉਹ ਲੱਡੂ ਬਣਾ ਕੇ ਖਾਈਏ ਅੱਜ, ਪਾਪਾ ਨੇ ਵਧੀਆ ਯਾਦ ਕਰਾਤਾ।
ਅੱਜ ਤਾਂ ਧਰ ਲੈ ਪਲੇਟ 'ਚ ਬਣਾ ਕੇ ਧਰ ਲੈ ਪਈ ਆ ਪਲੇਟ, ਚੱਕ ਲੈ ਤਾਂ।
ਬਣਾ ਲਓ ਇਹਦੇ ਕਿਆ ਪਿੰਨੀਆਂ ਜਿਹਾ ਬਣਾ ਲਾ। ਤੇ ਇਹਦਾ ਕੀ ਹੁੰਦਾ ਪਤਾ, ਜਦ ਮਤਲਬ ਮਨ ਕਰਨਾ ਵੀ ਦੋ ਰੋਟੀਆਂ ਦੀ ਚੂਰੀ ਕੁੱਟ ਲਾ, ਦੋ ਦੀ ਕੁੱਟਦੇ ਕੁੱਟਦੇ ਭੁੱਖ ਚਾਹੇ ਦੋ ਦੀ ਹੋਵੇ, ਬੰਦਾ ਚਾਰ ਖਾ ਜਾਂਦਾ ਤਾ।
ਹਾਂਜੀ ਹਾਂਜੀ। ਹਾਂ, ਕੁਛ ਮਾਂ ਦੇ ਹੱਥ ਦੀ ਹੁੰਦੀ ਤੀ ਨਾ ਚੂਰੀ, ਹਾਂ, ਉਹ ਵੀ ਫਰਕ ਹੁੰਦਾ ਤਾ।
ਹਾਂ,
ਇਹਦੇ 'ਚ ਰੱਖ ਲਵਾਂ?
ਇਹਦੇ 'ਚ ਰੱਖ ਲਓ ਪੁੱਤ,
ਆ ਕੱਢੋ ਚਮਚਾ।
ਛੋਟੀ ਨਾ ਹੋਵੇ ਪਲੇਟ, ਇਹ ਵੱਡੀ ਲੈ ਲੈ ਪੁੱਤ।
ਇਹਨਾਂ ਨੂੰ ਬਹੁਤ ਆ, ਬਣਾ ਲਾ।
ਆ ਹੁਣ ਦੇਖਿਓ ਜੀ, ਐਨ ਅੱਜ ਪੁਰਾਣੀਆਂ ਯਾਦਾਂ ਲੱਗਿਆ ਹੋਇਆ ਰਵਿੰਦਰ ਜੀ ਤਾਂ ਤਾਜ਼ੀਆਂ ਕਰਨ।
ਨਾ ਠੀਕ ਆ, ਚਾਹੀਦੀਆਂ ਵੀ ਆ। ਉਹ ਬੰਦਾ ਜੀ ਨੇ ਪੁਰਾਣੀਆਂ ਯਾਦਾਂ ਨਾ ਕਰੀਆਂ ਤੇਰਾ।
ਹਾਂ,
ਕੁੱਟ ਕੇ ਪੱਟੀ ਪੁੱਤ ਇਹਨਾਂ ਨੂੰ ਐਨ
ਮੈਂ ਬੱਚਿਆਂ ਨੂੰ ਕਹਿੰਦੀ ਆ ਵੀ ਪੁੱਤਰੋ, ਜਿਹੜਾ ਚੂਰੀਆਂ ਖਾ ਕੇ ਸਰੀਰ ਬਣਿਆ ਹੁੰਦਾ, ਘਰ ਦੀਆਂ ਖੁਰਾਕਾਂ ਖਾ ਕੇ, ਨੈਚੁਰਲ ਦੁੱਧ, ਘਿਓ, ਮੱਖਣ, ਸਾਗ, ਮੱਕੀ ਦੀਆਂ ਰੋਟੀਆਂ, ਇਹਨਾਂ ਨਾਲ ਸਰੀਰ ਬਣਦਾ ਨਾ, ਉਹ ਹੋਰਨਾਂ ਚੀਜ਼ਾਂ ਨਾਲ ਨਹੀਂ ਬਣਦਾ।
ਅੱਧੀ ਕੌਲੀ ਪੈ ਗਈ ਨਾ ਇਹਦੇ 'ਚ ਘਿਓ ਦੀ।
ਬੜੇ ਕਰ ਲਓ ਥੋੜੇ ਬੜੇ ਕਰ ਲਓ,
ਹਾਂ, ਹੁਣ ਰਵਿੰਦਰ ਅੱਧੀ ਕੌਲੀ ਨੇ ਸਾਡੇ ਅੰਦਰ ਹੀ ਜਾਣਾ ਨਾ, ਦੇਖ ਉਹਨੇ ਕਿੰਨਾ ਅਸਰ ਕਰਨਾ।
ਹੂੰ।
ਅਸੀਂ ਦੇਸੀ ਘਿਓ ਛੱਡਤਾ ਪੁੱਤ।
ਜਿਹੜੇ ਮਿਹਨਤ ਕਰਦੇ ਨੇ, ਮਤਲਬ ਦਿਨ ਦਿਹਾੜੀ ਉਹ ਕਰਦੇ ਨੇ ਹਨਾ, ਕਿਆ ਕਹਿੰਦੇ ਹੁੰਦੇ ਆ, ਦਿਹਾੜੀਆਂ ਕਰਦੇ ਨੇ, ਉਹਨਾਂ ਲਈ ਤਾਂ ਬਹੁਤ ਵਧੀਆ, ਜਿਵੇਂ ਬਾਹਰ ਦੇਸ਼ਾਂ।
ਹਾਂ ਹਾਂ, ਬਹੁਤ ਵਧੀਆ
ਬੜਾ ਥੋੜੀ ਜਿਹੀ ਹੋਰ। ਹਾਂ,
ਕੁਛ ਵੀ ਹੈ ਰਵਿੰਦਰ ਜੀ, ਤਾਂ ਸਾਨੂੰ ਦਾਲ ਸਬਜ਼ੀ 'ਚ ਦੇਸੀ ਘਿਓ ਜ਼ਰੂਰ ਪਾਉਣਾ ਚਾਹੀਦਾ, ਲਾਜ਼ਮੀ।
ਲਾਜ਼ਮੀ ਲਾਜ਼ਮੀ ਤਾਂ ਛੱਡ ਕੇ ਅਸੀਂ ਤਾਂ ਜਮਾਂ ਹੀ ਬੇੜਾ ਤਾਂ ਸਾਡਾ ਕਰਕੇ ਡਾਕਟਰਾਂ ਨੇ ਕੀਤਾ, ਛੱਡ ਦੋ ਜੀ, ਇਹ ਨਹੀਂ ਖਾਣਾ ਤੁਸੀਂ, ਉਹ ਨਹੀਂ ਖਾਣਾ।
ਹਾਂ ਹਾਂ,
ਅਸਲ 'ਚ ਉਹ ਆਪਣੀ ਜਗ੍ਹਾ ਸਹੀ ਹੈ।
ਉਹ ਨਹੀਂ ਖਾਣਾ।
ਉਹ ਕਿਵੇਂ ਸਹੀ ਹੈ?
ਹਾਂਜੀ,
ਜਿਹੜਾ ਓਰੀਜਨਲ ਦੇਸੀ ਘਿਓ ਆ ਮਿਲਦਾ ਹੀ ਨਹੀਂ ਹੁਣ।
ਮਿਲਦਾ ਨਹੀਂ ਜੀ ਹੈਗਾ। ਹਾਂ
ਜਾਂ ਤਾਂ ਮੈਂ ਤਾਂ ਇਹ ਕਹਿੰਦਾ ਹੁੰਦਾ ਵੀ ਤੁਸੀਂ ਜੇ ਲੈਣਾ ਹੀ ਆ ਤਾਂ ਘੱਟੋ ਘੱਟ ਤੁਸੀਂ ਵੇਰਕੇ ਦਾ ਜ਼ਿਆਦਾਤਰ।
ਹਾਂ, ਵੇਰਕੇ ਦਾ ਹਮੇਸ਼ਾ ਆਪਾਂ ਵੇਰਕੇ ਦਾ ਹੀ ਘਿਓ ਲੈਂਦੇ ਹਾਂ।
ਹੁਣ ਅਸੀਂ ਡੈਰੀ ਤੋਂ ਲਿਆਉਂਦੇ, ਚਲੋ ਬਣਾਉਂਦੇ ਤਾਂ ਫਰਮਾਂ ਨਕਲੀ ਬਣਾਈ ਜਾਂਦੀਆਂ ਨੇ, ਵਿੱਚ ਇਹ ਵੀ ਬਹੁਤ ਕੁਝ ਚੱਲਦਾ ਨਕਲੀ ਦਾ, ਪਰ ਤੁਸੀਂ ਡੈਰੀਆਂ ਤੋਂ ਲੈ ਲਿਆ ਕਰੋ ਜ਼ਿਆਦਾ, ਕਿਉਂਕਿ ਉੱਥੇ ਸਿੱਧਾ ਜਿਹੜਾ ਡੈਰੀਆਂ ਤੇ ਸਪਲਾਈ ਆਉਂਦੀ ਆ ਆਪਣੇ ਸਰਕਾਰੀ ਡੈਰੀਆਂ ਤੇ, ਉੱਥੇ ਵੇਰਕੇ ਦੀ ਸਪਲਾਈ ਸਿੱਧੀ ਇਹਨਾਂ ਦੇ ਪਲਾਂਟ 'ਚੋਂ ਆਉਂਦੀ ਆ, ਪੱਕੇ ਬਿੱਲ ਕੱਟ ਕੇ।
ਹਾਂਜੀ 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 ਹਾਂਜੀ। ਆਹ ਦੇਖੋ ਜੀ
ਦੁਕਾਨਾਂ ਤੱਕ ਵੀ ਕੋਈ ਯਕੀਨ ਨਹੀਂ ਹੁੰਦਾ ਵੀ ਕਹੇ ਜਿਹਾ ਜਾਂਦਾ ਕਹੇ ਜਿਹਾ ਨਹੀਂ।
ਕਿੰਨੇ ਸੋਹਣੇ ਲੱਡੂ ਤਿਆਰ ਹੁੰਦੇ ਆ। ਪੁੱਤਰੋ, ਤੁਸੀਂ ਵੀ ਆਪਣੀ ਮੰਮਾ ਤੋਂ ਚੂਰੀ ਕਟਵਾ ਕੇ ਖਾਇਓ, ਨਹੀਂ ਤੁਸੀਂ ਮੰਮਾ ਨੂੰ ਆਪ ਚੂਰੀ ਕੁੱਟ ਕੇ ਖਿਲਾਇਓ।
ਇੱਕ ਨਹੀਂ ਹੁੰਦਾ।
ਹੂੰ।
ਬਣਾ ਲਾ ਯਾਰ ਫਟਾਫਟ, ਇੱਧਰ ਤਾਂ ਚੂਹੇ ਨੱਚਣ ਲੱਗ ਗਏ ਢਿੱਡ
ਮਾਵਾਂ ਤਾਂ ਰੋਜ਼
ਚੱਕੀ ਜਾਓ ਨਾਲ ਦੀ ਨਾਲ ਉਹਨਾਂ ਨੇ, ਇੱਕ ਟਰਾਈ ਕਰ ਲਓ।
'ਚ। ਹੋ ਗਈ ਯਾਰ, ਘੈਂਟ ਗੱਲਬਾਤ ਆ।
ਅੱਛਾ, ਰਵਿੰਦਰ ਜੀ ਤਾਂ ਆਪਣੇ ਪਾਪਾ ਨੂੰ ਕਹਿੰਦਾ ਵੀ ਇੱਕ ਲੱਡੂ ਖਾ ਕੇ ਦੇਖੋ ਬਈ ਵਧੀਆ ਬਣਿਆ। ਦੇਖੋ ਜੀ, ਇਹ ਹੈ ਅਸਲੀ ਦੌਲਤ ਹੈ ਨਾ।
ਬਸ
ਮਾਂ ਬਾਪ ਤਾਂ ਹਮੇਸ਼ਾ ਹੀ ਧੀਆਂ ਪੁੱਤਾਂ ਨੂੰ ਖਿਲਾਉਂਦੇ ਰਹਿੰਦੇ ਆ ਕੁਛ ਨਾ ਕੁਛ। ਪੁੱਤ ਕਹਿੰਦਾ ਵੀ ਪਾਪਾ ਤੁਸੀਂ ਖਾ ਕੇ ਦੇਖੋ, ਮੈਂ ਬਣਾ ਰਿਹਾ।
ਮੈਂ ਸਾਰੇ ਖਾ ਜੂ ਯਾਰ ਇਹ। ਕਾਹ ਰੋਟੀਆਂ ਦੇ 5 ਤੇ 6 ਦੇ।
ਛੇ ਨੇ।
ਸੇ
ਚਲੋ ਵਧੀਆ ਜੀ।
ਘੈਂਟ ਗੱਲਬਾਤ ਆ ਯਾਰ।
ਮਹਾਰਾਜ ਸਾਰੇ ਬੱਚਿਆਂ ਨੂੰ ਮਾਂ ਬਾਪਾਂ ਦੇ ਆਗਿਆਕਾਰੀ ਰੱਖੇ ਸੱਚੇ ਪਾਤਸ਼ਾਹ, ਇਹਨਾਂ ਦੀ ਮੱਤ ਬੁੱਧੀ ਸਹੀ ਰੱਖੇ ਸੱਚੇ ਪਾਤਸ਼ਾਹ। ਹਾਂਜੀ, ਆਹ ਦੇਖੋ ਚੂਰੀ ਦੇ ਲੱਡੂ ਹੋ ਗਏ ਤਿਆਰ।
ਅਚਾਰ ਨਿੰਬੂ ਦਾ ਪਾਇਆ ਸੀ, ਆਧੇ ਦਾ ਨਿੰਬੂ ਦਾ। ਮੈਂ ਕਿਹਾ ਚੱਲ ਧੁੱਪ ਲੱਗ ਜਾਵੇ ਨਾ ਚੰਗੀ, ਫਿਰ ਅਚਾਰ ਖਰਾਬ ਨਹੀਂ ਹੁੰਦਾ। ਹੁਣ ਕਹੀ ਵੀ ਲਿਆਉਣੀ ਪਊ, ਮੈਥੇ ਤਾਂ ਪੈਰਾਂ ਪਰ ਬੈਠ ਕੇ ਵੀ ਨਹੀਂ ਪੱਟ ਹੋਣੀਆਂ ਗਾਜਰਾਂ। ਕਹੀ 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 ਕਹੀ, ਪਤਾ ਨਹੀਂ ਘਰ ਹੈ, ਪਤਾ ਨਹੀਂ ਕਹੀ। ਸਾਰੇ ਟਟਵੈਰ ਕਰਨੇ ਪੈਂਦੇ ਆ ਬੀਬੀ ਦੇ ਗਾਣੇ ਟਟਵੈਰ। ਚਲੋ ਹੁਣ ਪੱਟਾਂ ਗਾਜਰਾਂ। ਹਾਂ, ਹੁਣ ਤਾਂ ਧਰਤੀ ਗਿੱਲੀ ਹੋਆ, ਦੇਖਾਂ ਖਿੱਚ ਕੇ ਤਾਂ ਨਹੀਂ ਨਿਕਲਣੀਆਂ। ਓਏ ਤੇਰਾ ਭਲਾ ਹੋ ਜਾਏ, ਇਹ ਤਾਂ ਪਹਿਲਾਂ ਹੀ ਗਿਰ ਗਈਆਂ ਥੱਲੇ ਨੂੰ। ਇੱਥੇ ਰੱਖ ਕਾਚੂ, ਲੈ ਭੈਣੇ, ਵਿੱਚ ਟੁੱਟੀ ਜਾਂਦੀ ਐ, ਮੇਰੇ ਪੈ ਜਾਣੇ ਨੇ ਛੱਤਰ। ਸਰਦਾਰ ਨੇ ਕਹਿਣਾ ਵਿੱਚੇ ਤੋੜੀ ਗਈ ਤੂੰ ਗਾਜਰਾਂ, ਬੜਾ ਪਤਾ ਤੈਨੂੰ ਗਾਜਰਾਂ ਦਾ। ਆਏ ਹਾਏ, ਆਹ ਦੋ ਵੱਟਾਂ ਲਾਤੀਆਂ, ਦੱਸ ਦੋ ਵੱਟਾਂ ਨਾਲ ਕੀ ਹਲਕ ਨਾ ਤਾਲੂਗਾ ਜੈ ਖਾਣਾ। ਭਾਈ ਰੁੱਤ ਸਿਰ ਇਨਸਾਨ ਦਾ ਹਰ ਇੱਕ ਚੀਜ਼ ਖਾਣ ਨੂੰ ਜੀ ਕਰਦਾ, ਜਿਉਂਦੀ ਜਾਨ ਨੂੰ ਨਾ ਐਂ ਹੁੰਦਾ ਵੀ ਉਹ ਵੀ ਖਾ ਲਾ, ਉਹ ਵੀ ਖਾ ਲੈ। ਪਰ ਅਸੀਂ ਨਾ ਸਾਡਾ ਪਰਿਵਾਰ ਦਾ ਇੱਕ ਹੋਰ ਬਹੁਤ ਵਧੀਆ ਹੋਇਆ ਸਿਸਟਮ, ਅਸੀਂ ਫਾਸਟ ਫੂਡ ਨਹੀਂ ਬਾਹਲਾ ਖਾਂਦੇ। ਸਾਡੇ ਬੱਚੇ ਦੀਆਂ ਵੀ ਨਹੀਂ ਆਦਤਾਂ ਵੀ ਉੱਥੇ ਰੇਹੜੀ 'ਤੇ ਖੜ੍ਹ ਗਿਆ, ਉੱਥੇ ਖੜ੍ਹ ਗਿਆ ਨਾ। ਕਾਲਜ ਦੀ ਪੜ੍ਹਾਈ ਵੀ ਕੀਤੀ ਆ ਕਈ ਸਾਲ, 5 ਸਾਲ ਲਾਏ ਆ, ਕਦੇ ਨਹੀਂ ਬਈ ਅਵਲਾ ਸਵਲਾ ਖਾਣਾ, ਘਰ ਦੀ ਚੀਜ਼ ਜ਼ਿਆਦਾ ਪਸੰਦ ਕਰਦਾ। ਪਨੀਰ ਪਨੂਰ ਵੀ ਮੈਨੂੰ ਕਹਿ ਦਿੰਦਾ ਮੰਮਾ ਪਨੀਰ ਬਣਾ ਦਿਓ, ਫਿਰ ਕਿੱਲੋ 1.5 ਕਿੱਲੋ ਦੁੱਧ ਘਰ ਦਾ ਫਟਾ ਲੈਂਦੀ ਹੁੰਦੀ ਹਾਂ ਫਿਰ ਮੈਂ। ਵਧੀਆ ਗੱਲ ਹੈ ਜੀ, ਨਿਆਣੇ ਬਾਹਰ ਮੂੰਹ ਮਾਰਦੇ ਫਿਰੀ ਜਾਂਦੇ ਆ, ਫਿਰ ਅਵਲਾ ਸਵਲਾ ਖਾ ਕੇ ਬੱਚਾ ਛੱਤੀਆਂ ਬਿਮਾਰੀਆਂ ਦਾ ਸ਼ਿਕਾਰ ਹੁੰਦਾ। ਲੈ ਭਾਈ ਹੁਣ ਮੈਨੂੰ ਲੱਗੀ ਮੈਂ ਸਰਦਾਰ ਵਾਲੀ ਡਿਊਟੀ ਦੇਣ।
ਨਾਲ ਦੀ ਨਾਲ ਟੁੱਟੀ ਜਾਣਗੀਆਂ, ਪੱਟ ਹੋਈ ਜਾਂਦੀ ਹੈ ਜਗ੍ਹਾ ਜੀ, ਬੋਦੀ ਹੋ ਜਵੇ ਨਾ। ਕਹਿੰਦਾ ਹੁਣ ਮੰਮਾ ਮੈਨੂੰ ਦੇ ਕੁਛ ਬਣਾ ਕੇ। ਹੁਣ ਇਹਨੂੰ ਦੇਖਦੀ ਹਾਂ ਕੀ ਬਣਾ ਕੇ ਦਿੰਦੀ ਹਾਂ। ਖੋਆ ਕੱਢਦੀ ਹਾਂ। ਵਧੀਆ ਗੱਲ ਹੈ ਜੀ, ਬਿਮਾਰੀਆਂ ਦੇ ਘਰ ਨੇ ਰੇਹੜੀਆਂ ਦਾ ਸਮਾਨ। ਉਹ ਖਾ ਲਿਆ ਸਮਾਨ, ਉਹ ਖਾ ਲਿਆ ਰੇਹੜੀਆਂ 'ਤੇ। ਨਿਆਣੇ ਫਿਰੀ ਜਾਂਦੇ ਅਵਲਾ ਸਵਲਾ ਖਾਂਦੇ। ਅਸੀਂ ਨਹੀਂ ਕਦੇ ਵੀ, ਸਾਡੀ ਨਹੀਂ ਦੋਹਾਂ ਜਣਿਆਂ ਦੀ ਆਦਤ ਵੀ ਉਹ ਖਾ ਲਾ, ਉਹ ਖਾ ਲੈ। ਹਾਈ ਨਹੀਂ ਭਾਈ, ਗਾਜਰ ਵੀ ਚਾਹੇ ਵੱਡੀ ਜੇਸੀਬੀ ਨਾਲ ਪੱਟਣੇ ਵਾਲੀ ਹੈ। ਮੇਰੇ ਤੇ ਬੈਠ ਨਹੀਂ ਹੁੰਦਾ ਪੈਰਾਂ ਪਰ ਗੋਡੇ ਕਰਕੇ। ਲੈ। ਓਏ ਹੋਏ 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 ਹੋਏ। ਆ ਕਾਲਜਾਂ 'ਚ ਤਾਂ ਨਿਆਣੇ ਸੌਂਕਾ ਜ਼ਿਆਦਾ ਗਿੱਝ ਜਾਂਦੇ ਆ ਨਾ ਚੀਜ਼ਾਂ ਨੂੰ ਬਈ, ਕੁੜੀਆਂ ਜ਼ਿਆਦਾਤਰ ਸ਼ੌਕੀਨ ਹੁੰਦੀਆਂ ਨਾ ਚੀਜ਼ਾਂ ਦੀਆਂ, ਗੋਲ ਗੱਪੇ, ਬਰਗਰ, ਪੀਜ਼ੇ। ਇਹ ਤਾਂ ਸਾਗ ਨਹੀਂ ਇੱਕ ਡੰਗ ਤੋਂ ਦੂਏ ਡੰਗ ਖਾਂਦਾ ਬਈ। ਵਧੀਆ ਉਹ ਹੈ, ਕਹਿਣ ਦਾ ਮਤਲਬ। ਹਾਈ ਨਹੀਂ, ਹਾਈ ਨਹੀਂ ਭਾਈ, ਆਦਮੀਆਂ ਦੇ ਕੰਮ ਆਦਮੀਆਂ ਦੇ ਹੀ ਆ। ਮੇਰੇ ਪਸ਼ੂ ਵੀ ਕੱਖਾਂ ਤੋਂ ਖੜੇ ਆ। ਹਾਏ ਹਾਏ। ਭਾਈ ਕੀ ਕਰੀਏ ਹੁਣ? ਐਂ ਤਾਂ ਕਹੀ ਚਲਾਈ ਹੋਈ ਆ ਚੱਟੀਆਂ ਮਾਲਵੇ ਦੀਆਂ। ਲੈ ਭਾਈ ਰਵਿੰਦਰ ਸਿਆਂ, ਥੱਕ ਗਈ ਮੈਂ ਤਾਂ। ਓਏ ਹੋਏ, ਆਹ ਗਾਜਰ ਇੱਧਰ ਸੁੱਟਤੀ। ਨਾ ਸੁੱਟਿਆ ਵਾਂ ਪਹਿਲਾਂ। ਸਰਦਾਰ ਨੇ ਕਹਿਣਾ ਗੰਦ ਪਾ ਕੇ ਲੰਘ ਗਈ। ਵਾਹਿਗੁਰੂ, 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 ਵਾਹਿਗੁਰੂ। ਟੋਕੇ 'ਚ ਟੁੱਕੀਆਂ ਜਾਣਗੀਆਂ। ਭਰ ਗਿਆ ਟੱਬ, ਭਰ ਗਿਆ, ਭਰ ਗਿਆ। ਪੰਪ ਤਾਂ ਮਿੰਟ ਲਾਉਂਦਾ ਟੱਬ ਭਰਨ। ਖੜ ਜਾ ਪੁੱਤ, ਮੈਂ ਨੱਠ ਕੇ ਮੋਟਰ ਬੰਦ ਕਰਿਆ ਆਵਾਂ ਪਹਿਲਾਂ। ਖੜ ਜਾ ਛੰਨੇ, ਇਹਨੂੰ ਬਾਹਲੀ ਕਾਹਲੀ ਰਹਿੰਦੀ ਹੈ ਸਾਰਿਆਂ ਨਾਲੋਂ ਵੱਧ। ਮੋਟਰ ਬੰਦ ਕਰ ਆਵਾਂ।
ਲਓ ਬਈ, ਓਏ ਹੋਏ, ਇਹਨਾਂ ਨੂੰ ਪਿਆਸ ਲੱਗਦੀ ਹੈ ਇਸ ਟਾਈਮ ਬਹੁਤ। ਦਾਣਾ ਫੱਕਾ ਖਾਧਾ ਹੋਇਆ ਹੁੰਦਾ ਨਾ ਪਸ਼ੂਆਂ ਦਾ। ਪਹਿਲਾਂ ਸਾਜਰੇ ਕੱਖ ਪਾ ਦਿੰਦੀ ਹਾਂ, ਜਿੰਨੇ ਕੱਖ ਖਾ ਲਏ ਖਾ ਲਏ, ਜਿੰਨੇ ਕੱਖ ਫਿਰ ਇਹ ਛੱਡ ਦਿੰਦੀਆਂ ਨੇ, ਉਹਨਾਂ ਪਰ ਦਾਣਾ ਸੁੱਟ ਦਈਦਾ ਇਹਨਾਂ ਨੂੰ। ਚੱਲ ਫਿਰ ਸਾਰੇ ਕੱਖ ਉਹ ਵੀ ਕਰ ਲੈਂਦੀ ਹਾਂ, ਖੁਰਲੀ ਸਾਫ਼ ਕਰਤੀ। ਇੱਕ ਤੁਸੀਂ ਦੇਖ ਲਓ, ਮੈਂ ਦੱਸਦੀ ਹਾਂ ਤੁਹਾਨੂੰ, ਮੈਨੂੰ ਗੱਲਾਂ ਯਾਦ ਆਈ ਜਾਂਦੀਆਂ ਹੁੰਦੀਆਂ ਜ਼ਿੰਦਗੀ ਦੀਆਂ। ਹੁਣ ਇਹਨਾਂ ਨੂੰ ਤੂੜੀ ਪੈਂਦੀ ਹੈ, ਜਦ ਇਹਨਾਂ ਨੂੰ ਤੂੜੀ ਪੈਂਦੀ ਹੈ, ਜਿਹੜੀ ਤੂੜੀ ਤਾਂ ਬਰੀਕ ਆ ਉਹ ਤਾਂ ਇਹਨਾਂ ਨੇ ਖਾ ਲੈਣੀ ਆ, ਜਿਹੜੀ ਤੂੜੀ ਮੋਟਾ ਡੱਕਾ ਕੋਈ ਮਸ਼ੀਨ ਦਾ ਕੱਢਿਆ ਹੋਇਆ, ਉਹ ਇਹਨਾਂ ਨੇ ਖਾਣਾ ਨਹੀਂ। ਐਨ ਜਾਣੀ ਪੂਰਾ ਤੂੜੀ ਨੂੰ ਛਾਣਾ ਲਾ ਦਿੰਦੀਆਂ ਨੇ। ਹਾਂ, ਸਾਡਾ 10 ਕੁ ਸਾਲ ਪਹਿਲਾਂ ਇੱਕ ਅਸੀਂ ਮੱਝ ਲਿਆਂਦੀ, ਮੱਝ ਵੀ ਅਸੀਂ ਭੈਣ ਜੀ ਨਾਲ ਤੋਂ ਲਿਆਂਦੀ ਤੀ, ਤੇ 10 ਸਾਲ ਪਹਿਲਾਂ ਲਿਆਏ ਤੇ ਅਸੀਂ 55,000 ਦੀ ਮੱਝ ਉਹਨਾਂ ਤੋਂ, ਤੇ ਨਾਲ ਨੂੰ ਕੱਟੀ ਤੀਗੀ, ਅਜੇ ਇੱਕ ਦਿਨ ਪਹਿਲਾਂ ਹੀ ਸੂਈ ਤੀ ਉਹਨਾਂ ਕੋਲ। ਚੱਲ ਉੱਦਾਂ ਹੀ ਉਹ ਛੱਡ ਗਏ ਸਾਡੇ ਕੋਲ। ਚੱਲ ਛੱਡ ਕੇ ਗਏ ਹੋਏ, ਸਾਡੇ ਕੋਲ ਆ ਕੇ ਮੱਝ ਨੇ ਪੰਜਵੇਂ ਛੇਵੇਂ ਦਿਨ ਕੱਖ ਖਾਣੇ ਛੱਡਤੇ। ਉਹਦਾ ਨਾ ਜਿਹੜਾ ਆਪਣਾ ਕਟਰੂ ਤੀਗਾ, ਉਹ ਥੋੜ੍ਹਾ ਜਿਹਾ ਕਮਜ਼ੋਰ ਤੀਗਾ, ਤੇ ਜਿਹੜਾ ਉਹਦਾ ਕਟਰੂ ਤੀਗਾ, ਉਹ ਥੋੜ੍ਹਾ ਜਿਹਾ ਕਮਜ਼ੋਰ ਤੀਗਾ। ਸਾਨੂੰ ਪਹਿਲਾਂ ਹੀ ਆਸ ਤੀ ਵੀ ਇਹਨੇ ਬਚਣਾ ਨਹੀਂ। ਚਲੋ ਸੂਣ ਤੋਂ 2 ਕੁ ਦਿਨ ਬਾਅਦ ਉਹ ਪੂਰਾ ਹੋ ਗਿਆ। ਪੂਰਾ ਹੋਇਆ ਹੋਇਆ ਲਿਆਉਣ ਤੋਂ 5-6 ਦਿਨ ਬਾਅਦ ਮੱਝ ਨੇ ਕੱਖ ਖਾਣੇ ਛੱਡਤੇ। ਕੱਖ ਖਾਣੇ ਛੱਡੇ ਹੋਏ, ਚੱਲ ਮੈਨੂੰ ਤੇ ਸਰਦਾਰ ਨੂੰ ਆਏਂ ਹੋ ਗਿਆ ਬਈ ਇਹ ਆਪਣੇ ਕਟਰੂ ਦਾ ਹੌਕਾ ਕਰਦੀ ਹੈ, ਤਾਂ ਕਰਕੇ ਕੱਖ ਨਹੀਂ ਖਾਂਦੀ। ਅਸੀਂ ਦੂਏ ਪਾਸੇ ਅਲਝ ਗਏ ਕਟਰੂ ਕੰਨੀ। ਜਦ ਕਟਰੂ ਕੰਨੀ ਅਲਝ ਗਏ ਭਾਈ, ਮੈਂ ਧਾਰ ਕੱਢਣ ਆਈ ਸਵੇਰ ਟਾਈਮ, ਭਾਈ ਮੱਝ ਹਿੱਲੇ ਨਾ। ਚੱਲ ਬੜਾ ਪਿਆਰ ਜੇ ਨਾਲ ਮੂਹਰੇ ਦਾਣਾ ਫੱਕਾ ਪਾ ਕੇ ਉਹਨੂੰ ਠਾਲ ਲਿਆ ਸੀ, ਉੱਠ ਵੀ ਖੜ੍ਹੀ। ਉਹ 'ਚ ਉਸ ਟਾਈਮ ਹਿੰਮਤ ਤੀਗੀ ਉੱਠਣ ਦੀ। ਜਦ ਅਸੀਂ ਠਾਲ ਲਿਆ ਉਹਨੂੰ, ਉਹ 'ਤੇ ਕੱਖ ਨਹੀਂ ਖਾ ਹੋਏ। ਜਦ ਉਹ 'ਤੇ ਕੱਖ ਨਾ ਖਾ ਹੋਏ, ਭਾਈ ਉਹ ਸਾਰੀ ਦਿਹਾੜੀ ਭੁੱਖੀ ਖੜ੍ਹੀ ਰਹੀ। ਦੂਏ ਦਿਨ ਵੀ ਉਹਨੇ ਕੱਖ ਨਾ ਖਾਧੇ, ਤੀਏ ਦਿਨ ਵੀ ਕੱਖ ਨਾ ਖਾਧੇ। ਫਿਰ ਉਹਦੇ 'ਚ ਉੱਠਣ ਦੀ ਹਿੰਮਤ ਵੀ ਘਟਣ ਲੱਗ ਗਈ। ਫਿਰ ਅਸੀਂ ਕੀ ਕਰਿਆ, ਸਰਦਾਰ ਜੀ ਨੇ ਨਾ ਚੈਨ ਕੁੱਪੀ ਪਾ ਲਈ ਗਾਡਰ ਨੂੰ। ਚੈਨ ਕੁੱਪੀ ਪਾ ਕੇ ਇੱਦਾਂ ਠਾਲ ਲਿਆ ਕਰਦੇ ਤੇ ਉਹਨੂੰ ਉੱਪਰ ਬੈਲਟ ਪਾ ਲਈ, ਪਾਈ ਹੋਈ, ਉਹਨੂੰ ਠਾਲ ਲਿਆ ਕਰਦੇ ਦੋਵੇਂ ਪਾਸੇ ਉਹਦੇ ਢਿੱਡ 'ਤੇ ਪਾਤੀ। ਤੇ ਉਦੋਂ ਬਾਅਦ ਅਸੀਂ ਉਹਦੇ ਕਦੇ ਗਲ 'ਤੇ ਬਰਫ਼ ਮਲ ਲਈ, ਕਦੇ ਕੁਛ ਮਲ ਲਈ। ਡਾਕਟਰ ਕਹਿੰਦੇ ਵੀ ਕੁਛ ਖਾ ਗਈ ਇਹ। ਅਸੀਂ ਕਿਹਾ ਹੱਦ ਹੋ ਗਈ, ਆਏਂ ਕਿਵੇਂ ਖਾ ਗਈ?
ਮੈਂ ਤੁਹਾਨੂੰ ਦੱਸਦੀ ਹਾਂ, ਕਹਿੰਦੇ ਵੀ ਕੁਛ ਖਾ ਗਈ। ਅਸੀਂ ਕਿਹਾ ਵੀ ਐਂ ਕਿਵੇਂ ਖਾ ਗਈ, ਹੱਦ ਹੋਈ ਪਈ ਹੈ, ਰੋਜ਼ ਖੁਰਲੀ ਸਾਫ਼ ਕਰੀਦੀ ਹੈ, ਐਂ ਕਿਵੇਂ ਖਾ ਲੂ? ਫਿਰ ਅਸੀਂ ਸੋਚਿਆ ਵੀ ਚਲੋ ਕੋਈ ਗੱਲ ਨਹੀਂ, ਹੋ ਸਕਦਾ ਭਾਈ ਕੁਛ ਖਾ ਲਿਆ ਹੋਵੇ, ਕੁਛ ਤੂੜੀ 'ਚ ਹੋਵੇ, ਜੇ ਉਹ ਆਪਾਂ ਆਪਣਾ ਸਮਝੌਤਾ ਕਰ ਲੈਂਦੇ ਹਾਂ। ਚੱਲ 25ਵੇਂ ਦਿਨ, 25 ਦਿਨ ਅਸੀਂ ਉਹਦੀ ਜਵਾਕਾਂ ਵਾਂਗੂ ਸੰਭਾਲ ਕੀਤੀ ਮੱਝ ਦੀ। ਮੱਝ ਵੀ ਇੰਨੀ ਸੋਹਣੀ ਮੂਰਤ ਵਰਗੀ। 25 ਦਿਨ ਪੂਰੀ ਸੰਭਾਲ ਕੀਤੀ ਉਹਦੀ, ਠਾਲਣਾ ਬਿਠਾਲਣਾ, ਫਿਰ ਉਹ 'ਚ ਠਾਲਣ ਦੀ ਵੀ ਹਿੰਮਤ ਜਾਂਦੀ ਲੱਗੀ। ਫਿਰ ਕਿਵੇਂ ਨਾ ਕਿਵੇਂ ਪੰਜ ਪੰਜ ਸੱਤ ਸੱਤ ਬੰਦੇ ਮੰਗਾ ਕੇ ਉਹਨੂੰ ਬਾਹਰ ਚੱਕ ਕੇ ਲਿਆਉਣਾ, ਫਿਰ ਉੱਥੇ ਪਰਾਲੀ 'ਤੇ ਪਾਈ, ਗਲ 'ਤੇ ਬਰਫ਼ ਮਲਣੀ, ਬਹੁਤ ਅੱਖਾਂ 'ਚੋਂ ਤਿੱਪ ਤਿੱਪ ਹੰਝੂ ਜਾਣੇ। ਜਗਾਲੀ ਵੀ ਨਹੀਂ ਕਰੀ ਉਹਨੇ, ਮੂੰਹ ਹੀ ਨਹੀਂ ਪੱਟਿਆ, ਉਹਨੂੰ ਅੰਦਰ ਤਕਲੀਫ ਤੀ। ਜਿੱਦਣ ਉਹ ਮਰੀ, ਮੈਂ ਤੁਹਾਨੂੰ ਕਹਿੰਦੀ ਹਾਂ ਵੀ ਜਿੱਦਾਂ ਨਾ ਅਸੀਂ ਜਾਲ ਲਾਇਆ ਹੈ ਸਾਰੇ ਕਿਤੇ, ਜਾਲ ਲਾ ਕੇ ਰੱਖਿਆ ਕਰੋ, ਕਦੇ ਪਸ਼ੂਆਂ ਨੂੰ ਸੁੰਨੇ ਨਾ ਛੱਡੋ। ਇਹ ਦੁਨੀਆ ਬੜੀ ਭੈੜੀ ਹੈ, ਇਹ ਦੁਨੀਆ ਬੜੀ ਭੈੜੀ ਹੈ। ਸਾਡਾ ਕਰੀਬੀ ਓ ਕਰਦਾ ਹੁੰਦਾ ਇਹੋ ਜਿਹੇ ਕੰਮ, ਕੋਈ ਤੀਆ ਨਹੀਂ ਆ ਕੇ ਕਰਦਾ, ਤੀਏ ਪਾਸੇ ਤੋਂ ਕੋਈ ਆ ਕੇ ਨਹੀਂ ਕਰਦਾ। ਜਿਹੜਾ ਸਾਨੂੰ ਝੱਲਦਾ ਨਹੀਂ ਕੰਮ, ਉਹੀ ਕਰੂਗਾ। ਤੁਸੀਂ ਇਹ ਦੇਖ ਲਓ, ਜਦੋਂ ਸਾਡੀ 25ਵੇਂ ਦਿਨ ਮੱਝ ਪੂਰੀ ਹੋਈ, ਫਿਰ ਇੱਕ ਦੋ ਸਿਆਣਿਆਂ ਨੇ ਕਿਹਾ, ਕਹਿੰਦੇ ਵੀ ਤੁਸੀਂ ਮੱਝ ਦਾ ਪੋਸਟਮਾਸਟਮ ਕਰੋ। ਚਲੋ ਉਹ ਹੱਡਾ ਰੌੜੀ ਤੇ ਵੀਰ ਨੇ ਕੀ ਕਰਿਆ, ਉਹਦਾ ਨਾ ਜਿਹੜੀ ਖਾਣੇ ਵਾਲੀ ਨਾਲੀ ਤੀ, ਉਹਦਾ ਜਿਵੇਂ ਕਹਿੰਦੇ ਆ ਉੱਥੇ ਚੀਰਾ ਚੂਰਾ ਦੇ ਕੇ ਕਰਦੇ ਹੋਣੇ ਆ ਕੁਛ, ਹੈ ਨਾ, ਵਿਚਾਰੀ ਦਾ ਉਹ ਦੇਖਿਆ ਕਰਕੇ, ਤੁਸੀਂ ਮੰਨਣਾ ਝੂਠ ਇੰਨਾ। ਇੱਕ ਤਾਂ ਉਹਦੇ ਵਿੱਚ ਜਿਹੜਾ ਆਪਾਂ ਵੈਲਡਿੰਗ ਕਰਕੇ, ਵੈਲਡਿੰਗ ਕਰਦੇ ਆ ਜਦੋਂ, ਉਹ ਛਿੱਟੇ ਜਿਹੇ ਨਹੀਂ ਗਿਰੀ ਜਾਂਦੇ ਹੁੰਦੇ ਵੈਲਡਿੰਗ ਸੈੱਟ ਵਾਲੇ, ਉਹ ਤਿੱਖੇ ਤਿੱਖੇ ਦੋ ਪੱਤੀਆਂ, ਪੱਤੀਆਂ ਉਹ ਹੈਗੀਆਂ ਤੀਆਂ ਜਿਵੇਂ ਬਲੇਡ ਟੁੱਟਿਆ ਹੋਇਆ ਹੋਵੇ, ਆਹ ਜਿਹੜਾ ਆਦਮੀ ਵਰਤਦੇ ਹੁੰਦੇ ਆ ਕੁਛ ਵੱਢਣ ਨੂੰ, ਉਹ ਪੱਤੀਆਂ ਟੁੱਟੀਆਂ ਹੋਈਆਂ ਦੋ, ਤੇ ਇੱਕ ਪੱਤੀ ਤਰਕੋਣੀ, ਜਾਣੀ ਇੰਨਾ ਸਮਾਨ ਉਹਦੇ ਗਲ 'ਚ ਫਸਿਆ ਹੋਇਆ, ਨਾ ਉਹ ਗਾਹਾਂ ਲੰਘਿਆ, ਨਾ ਉਹ ਪਿੱਛੇ ਮੁੜਿਆ। ਹੁਣ ਤੁਸੀਂ ਇਹ ਦੱਸੋ ਵੀ ਜਿਹੜੇ ਪਸ਼ੂ ਇੱਕ ਤੂੜੀ ਦਾ ਮੋਟਾ ਡੱਕਾ ਨਹੀਂ ਖਾਂਦੇ, ਕੋਈ ਨਾਟ ਨੁੱਟ ਹੋਵੇ, ਕੁਛ ਵੀ ਅੰਦਰ ਨਹੀਂ ਕਰਦੇ, ਤੁਹਾਨੂੰ ਪਤਾ ਵੀ ਇਹ ਚਗੋਲ ਕੇ ਮੂੰਹ 'ਚੋਂ ਹੀ ਕੱਢ ਦੇਣਾ ਇਹਨਾਂ ਨੇ, ਠੀਕ ਹੈ ਨਾ? ਇੰਨਾ ਸਮਾਨ ਉਹਦੇ ਗਲ 'ਚ ਜਾ ਕੇ ਕਿਵੇਂ ਫਸ ਗਿਆ, ਇਕੱਠਾ ਕਿਵੇਂ ਫਸ ਗਿਆ? ਇੱਕ ਚੀਜ਼ ਖਾ ਲਈ, ਦੋ ਚੀਜ਼ ਖਾ ਲਈ, ਇੰਨਾ ਸਮਾਨ ਖਾ ਗਈ ਮੱਝ। ਉਹ ਧੱਕੇ ਤੇ ਮੂੰਹ 'ਚ ਪਾਇਆ ਹੋਇਆ ਤਾਂ ਪੇੜੇ ਪੂੜੇ ਰਾਹੀਂ ਧੱਕੇ ਤੇ ਪਾਇਆ ਹੋਇਆ ਤਾਂ, ਜਦ ਉਹਦੇ ਆਦਮੀ ਤਾਂ ਜਦ ਦਵਾਈ ਦਵੂਈ ਵੀ ਇਹਨਾਂ ਨੂੰ ਦਿੰਦੇ ਆ, ਅੱਧੀ ਬਾਂਹ ਥਾਈਂ ਇਹਨਾਂ ਦੇ ਹਲਕ 'ਚ ਚਾੜ੍ਹ ਦਿੰਦੇ ਆ। ਉਹ ਧੱਕੇ ਤੇ ਪੇੜਾ ਦਿੱਤਾ ਹੋਇਆ ਤਾਂ ਕਿਸੇ ਨੇ, ਦੁਸ਼ਟ ਨੇ ਕਿਸੇ ਨੇ। ਫਿਰ ਇਹੋ ਜਿਹੇ ਲੋਕ ਉਹੀ ਜਿਹੀ ਮੱਝ ਵਰਗੀ ਉਹ ਮੌਤ ਮਰਦੇ ਨੇ, ਮੱਝ ਵਰਗੀ ਉਹ ਮੌਤ। ਇਹਨਾਂ ਦੇ ਚਿਹਰੇ ਭੋਲੇ ਹੁੰਦੇ ਨੇ, ਇਹ ਅੰਦਰ ਹੈ ਨਾ ਜਿਹੜੇ ਅੰਦਰ ਜਲਾਦ ਦਾ ਰੂਪ ਧਾਰਨ ਕਰਿਆ ਹੁੰਦਾ ਇਹਨਾਂ ਨੇ ਲੋਕਾਂ ਨੇ। ਤਾਂ ਹੀ ਮੈਨੂੰ ਇਹੋ ਜਿਹੇ ਲੋਕਾਂ ਤੋਂ ਸਖਤ ਨਫ਼ਰਤ ਹੈ। ਅਸੀਂ ਇਹੋ ਜਿਹੇ ਲੋਕਾਂ ਦਾ ਹੀ ਸ਼ਿਕਾਰ ਹੋਏ ਹਾਂ, ਠੀਕ ਹੈ। ਜਿਸ ਤਨ ਲਾਗੇ ਸੋ ਤਨ ਜਾਣੇ, ਕੋਈ ਸੱਚ ਨਹੀਂ ਮੰਨਦਾ।
ਮੈਂ ਕਹਿੰਦੀ ਆ ਵੀ ਇੰਨਾ ਅੰਦਰੋਂ ਢਿੱਡ ਦੁਹਾਈਆਂ ਦਵੇ ਵੀ ਅੱਛਾ ਵਾਹਿਗੁਰੂ, ਮੈਂ ਤਾਂ ਇੱਕੋ ਅਰਦਾਸ ਕੀਤੀ ਆ, ਵਾਹਿਗੁਰੂ ਜਿਹੀ ਜੀ ਮੌਤ ਇਸ ਗਊ ਦੇ ਗੁੰਗੇ ਧੰਨ ਦੀ ਮੌਤ ਹੋਈ ਹੈ ਨਾ, ਜਿਹੜਾ ਇਹਦੇ ਨਾਲ ਕਰਕੇ ਗਿਆ ਉਹਦੀ ਮੌਤ ਵੀ ਉਹੀ ਜਿਹੀ ਹੋਵੇ। ਵੀ ਸੋਈ ਗੱਲਾਂ, ਜੇ ਤੁਹਾਤੇ ਕਿਸੇ ਦਾ ਭਲਾ ਨਹੀਂ ਨਾ ਹੁੰਦਾ, ਬੁਰਾ ਵੀ ਨਾ ਕਰਿਆ ਕਰੋ, ਬੁਰਾ ਵੀ ਨਾ ਕਰਿਆ ਕਰੋ। ਉਹ ਸਭ ਕੁਝ ਦੇਖਦਾ ਉੱਪਰ ਬੈਠਾ। ਅਸੀਂ ਬੰਦਿਆਂ ਤੋਂ ਓਹਲੇ ਕਰ ਸਕਦੇ ਹਾਂ, ਆਪਣਿਆਂ ਤੋਂ ਓਹਲੇ ਕਰ ਸਕਦੇ ਹਾਂ, ਪਰਮਾਤਮਾ ਤੋਂ ਕੋਈ ਓਹਲਾ ਨਹੀਂ। ਉਹਦਾ ਕੋਈ ਆਪਣਾ ਨਹੀਂ, ਕੋਈ ਉਹਦਾ ਪਰਾਇਆ ਨਹੀਂ, ਉਹ ਸਭ ਦਾ ਹੈ, ਚੰਗੇ ਦਾ ਵੀ ਮਾੜੇ ਦਾ ਵੀ। ਠੀਕ ਹੈ ਜੀ। ਵੀ ਸੋਈ ਗੱਲਾਂ, ਚੰਗੇ ਕਰਮ ਕਰਿਆ ਕਰੋ, ਜਿਹੜੇ ਅਸੀਂ ਵੀ ਚੰਗੇ ਫਲ ਭੁਗਤੀਏ ਤੇ ਸਾਡੀ ਔਲਾਦ ਵੀ ਚੰਗੇ ਫਲ ਭੁਗਤੇ। ਮਾੜੇ ਕਰਮ ਨਾ ਕਰਿਆ ਕਰੋ। ਅਸੀਂ ਕਿਸੇ ਨੂੰ ਸਿੱਟਣ ਲਈ ਮਾੜੇ ਕਰਮ ਕਰ ਲੈਂਦੇ ਹਾਂ, ਪਰ ਉਹਦਾ ਰਿਜ਼ਲਟ ਬਹੁਤ ਭੈੜਾ ਹੈ। ਠੀਕ ਹੈ ਜੀ। ਸੋਈ ਗੱਲਾਂ ਬਈ ਮੈਂ ਕਾਫੀ ਦਿਨਾਂ ਤੋਂ ਗੱਲ ਕਹਿਣ ਨੂੰ ਤਕਾਉਂਦੀ ਤੀ, ਮੈਂ ਭੁੱਲ ਜਾਂਦੀ ਹਾਂ, ਤਾਂ ਹੁਣ ਤੂੜੀ ਦੇਖ ਕੇ ਯਾਦ ਆ ਗਿਆ। ਚਲੋ ਠੀਕ ਹੈ ਜੀ, ਦੱਸਿਓ ਸਾਡੇ ਬਲੌਗ ਕਿੱਦਾਂ ਦੇ ਲੱਗਦੇ ਆ। ਪਰ ਜਿਹੜੀਆਂ ਮੈਂ ਗੱਲਾਂ ਬਾਤਾਂ ਕਰਦੀ ਹੁੰਦੀ ਹਾਂ ਨਾ, ਉਹ ਬਿਲਕੁਲ ਸੱਚੀਆਂ ਤੇ ਸੁੱਚੀਆਂ ਨੇ, ਇਹ ਬੀਤੀਆਂ ਨੇ, ਤਾਂ ਤੁਹਾਡੇ ਨਾਲ ਗੱਲ ਕਰ ਲਈਦੀ ਆ ਵੀ ਚੁਸਤ ਰਹੋ, ਚੁਕੰਨੇ ਰਹੋ, ਅੱਖਾਂ ਮੀਚ ਕੇ ਕਿਸੇ ਤੇ ਭਰੋਸਾ ਨਾ ਕਰੋ, ਬਹੁਤਾ ਮੂੰਹ ਦੇ ਮਿੱਠਿਆਂ ਤੇ ਤਾਂ ਜਮਾਂ ਹੀ ਭਰੋਸਾ ਨਾ ਕਰੋ। ਠੀਕ ਹੈ, ਆਪਣੇ ਬੱਚਿਆਂ ਨੂੰ ਵੀ ਸਮਝਾਉਂਦੇ ਰਿਹਾ ਕਰੋ, ਜਿਨ੍ਹਾਂ ਤੋਂ ਤੁਹਾਨੂੰ ਖਤਰਾ ਉਹ ਤੁਹਾਡੇ ਬੱਚਿਆਂ ਦੇ ਨਹੀਂ ਹੋ ਸਕਦੇ। ਠੀਕ ਹੈ ਜੀ। ਚਲੋ ਠੀਕ ਹੈ ਜੀ, ਫਿਰ ਵੀ ਬੋਲਦਿਆਂ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰਿਓ। ਸਤਿ ਸ਼੍ਰੀ ਅਕਾਲ ਜੀ।